ਸਤਿ ਸ੍ਰੀ ਅਕਾਲ ਦੋਸਤੋ ਮੋਦੀ ਸਰਕਾਰ ਵੱਲੋਂ ਭਗਵੰਤ ਮਾਨ ਨੇ ਜੋ ਭਾਈ ਅਮਰਤਪਾਲ ਸਿੰਘ ਅਤੇ ਉਹਨਾਂ ਦੇ 9 ਸਾਥੀਆਂ ਦੀ ਐਨਐਸਏ 1 ਸਾਲ ਦੇ ਲਈ ਵਧਾਈ ਹੈ ਉਸ ਤੇ ਪਹਿਲੀ ਵਾਰ ਵੱਡਾ ਬਿਆਨ ਦਿੱਤਾ ਹੈ ਜੀਆ ਦੋਸਤੋ ਮੋਦੀ ਸਰਕਾਰ ਦੇ ਐਡਵੋਕੇਟ ਜਨਰਲ ਵੱਲੋਂ ਕੀ ਕਿਹਾ ਗਿਆ ਇਸ ਮਾਮਲੇ ਤੇ ਪੂਰੀ ਖਬਰ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਪਰ ਉਸ ਤੋਂ ਪਹਿਲਾਂ ਵੀਡੀਓ ਦੇਖ ਰਹੇ ਸਾਰੇ ਦੋਸਤਾਂ ਨੂੰ ਬੇਨਤੀ ਕਰਾਂਗੇ ਕਿ ਇਸ ਵੀਡੀਓ ਨੂੰ ਹੁਣੇ ਲਾਈਕ ਕਰਕੇ ਅੱਗੇ ਜਿਆਦਾ ਜਿਆਦਾ ਲਿੰਕ ਨੂੰ ਸ਼ੇਅਰ ਜਰੂਰ ਕਰ ਦੇਣਾ ਤਾਂ ਕਿ ਇਹ ਖਬਰ ਹਰ ਇੱਕ ਤੱਕ ਪਹੁੰਚ ਸਕੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਭਾਈ ਅਮਰਤਪਾਲ ਸਿੰਘ ਜੋ ਕਿ ਲੰਮੇ ਸਮੇਂ ਤੋਂ ਜੇਲ੍ਹ ਦੇ ਵਿੱਚ ਨੇ ਤੇ ਉੱਥੇ ਹੀ ਪੰਜਾਬ ਦੇ ਲੋਕਾਂ ਨੇ ਇਸ 4 ਜੂਨ ਨੂੰ ਉਹਨਾਂ ਨੂੰ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਵੱਡੀ ਲੀਡ ਦੇ ਨਾਲ ਜੋ ਕਿ ਪੰਜਾਬ ਦੇ ਵਿੱਚ ਪਹਿਲੇ ਨੰਬਰ ਤੇ ਸਭ ਤੋਂ ਵੱਡੀ ਲੀਡ ਹੈ ਤੇ ਜੇਕਰ ਗੱਲ ਕਰੀਏ ਪੂਰੇ ਦੇਸ਼ ਦੇ ਵਿੱਚ ਭਾਈ ਅਮਰਤਪਾਲ ਸਿੰਘ ਪਹਿਲੇ 5 ਬੰਦਿਆਂ ਦੇ ਵਿੱਚ ਆਉਂਦੇ ਨੇ ਜਿਹੜੇ ਸਭ ਤੋਂ ਵੱਧ ਲੀਡ ਦੇ ਨਾਲ ਜਿੱਤੇ ਨੇ ਤੇ ਉੱਥੇ ਹੀ 3 ਜੂਨ ਨੂੰ ਹੀ ਪੰਜਾਬ ਸਰਕਾਰ ਵੱਲੋਂ ਇੱਕ ਚਿੱਠੀ ਦੇ ਰਾਹੀਂ ਪਾਈ ਅਮਰਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਦੀ ਐਨਐਸਏ ਦੇ ਵਿੱਚ ਇੱਕ ਸਾਲ ਦਾ ਵਾਅਦਾ ਕਰ ਦਿੱਤਾ ਗਿਆ ਪਰ ਦੋਸਤੋ ਹੁਣ ਇਸ ਮਾਮਲੇ ਦੇ ਵਿੱਚ ਵੱਡਾ ਪਰੇਟ ਆਇਆ ਕਿਉਂਕਿ ਕੇਂਦਰ ਦੀ ਮੋਦੀ ਸਰਕਾਰ ਦੇ ਐਡਵੋਕੇਟ ਜਨਰਲ ਸੱਤੇਦੇਵ ਜੈਨ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ ਇੱਕ ਨਿੱਜੀ ਨਿਊਜ਼ ਚੈਨਲ ਦੇ ਨਾਲ ਗੱਲਬਾਤ ਕਰਦੇ ਹੋਏ ਜੈਨ ਸਾਹਿਬ ਨੇ ਕਿਹਾ ਕਿ ਜੋ ਐਮਪੀ ਹੁੰਦੇ ਨੇ ਉਹਨਾਂ ਦੇ ਲਈ ਇੱਕ ਬਕਰੀ ਕਮੇਟੀ ਬਣਾਈ ਗਈ ਹੈ ਜਿਸ ਦੇ ਤਹਿਤ ਉਹਨਾਂ ਦੇ ਤੇ ਜਰਚ ਜਿੰਨੇ ਵੀ ਮੁਕਦਮੇ ਕੀਤੇ ਗਏ ਨੇ ਉਹਨਾਂ ਦਾ ਨਿਪਟਾਰਾ ਜਲਦ ਤੋਂ ਜਲਦ ਕੀਤਾ ਜਾਵੇਗਾ ਤੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਮਾਨਯੋਗ ਹਾਈ ਕੋਰਟ ਦੀ ਸਲਾਹ ਦੇ ਨਾਲ ਜਿਹੜੇ ਮਾਮਲੇ ਕਿਸੇ ਰੰਜਿਸ ਦੇ ਤਹਿਤ ਜਾਂ ਫਿਰ ਗਲਤ ਦਰਜ ਕੀਤੇ ਗਏ ਨੇ ਉਹ ਬਹੁਤ ਜਲਦ ਕੈਨਸਲ ਵੀ ਹੋ ਸਕਦੇ ਨੇ ਤੇ ਦੋਸਤੋ ਜੈਨ ਸਾਹਿਬ ਦੀ ਇੰਨਾ ਗੱਲਾਂ ਦੀ ਹਾਮੀ ਲੁਧਿਆਣਾ ਤੋਂ ਜੋ ਰਵਨੀਤ ਬਿੱਟੂ ਜੋ ਕਿ ਕੇਂਦਰੀ ਰਾਜ ਮੰਤਰੀ ਬਣਾਏ ਗਏ ਨੇ ਉਹਨਾਂ ਦੇ ਬਿਆਨ ਵੀ ਕਰਦੇ ਨੇ ਜਿਨ੍ਹਾਂ ਨੇ ਸਾਫ਼ ਤੌਰ ਤੇ ਆਪਣੇ ਬਿਆਨ ਦੇ ਵਿੱਚ ਇਸ਼ਾਰਾ ਕੀਤਾ ਸੀ ਕਿ ਉਹ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਵੀ ਯਤਨ ਕਰਨਗੇ ਤੇ ਨਾਲ ਹੀ ਭਾਈ ਅਮਰਤਪਾਲ ਸਿੰਘ ਦੇ ਪਰਿਵਾਰ ਨੂੰ ਵੀ ਮਿਲਣਗੇ ਹਾਲਾਂਕਿ ਰਾਜਨੀਤਿਕ ਸਮਝ ਰੱਖਣ ਵਾਲੇ ਵਿਦਵਾਨਾਂ ਦਾ ਕਹਿਣਾ ਹੈ ਕਿ ਇਹ ਸਭ ਕੁਝ ਬੀਜੇਪੀ 2027 ਨੂੰ ਟਾਰਗੇਟ ਕਰਕੇ ਕਰ ਰਹੀ ਹੈ ਪਰ ਜੋ ਵੀ ਹੋਵੇ ਇਸ ਮੌਕੇ ਜੋ ਰਿਹਾਈ ਦਾ ਮਾਮਲਾ ਉਸ ਦੇ ਵਿੱਚ ਬੀਜੇਪੀ ਤੇ ਪੰਜਾਬ ਦੀ ਭਗਵੰਤ ਮਾਨ ਸਰਕਾਰ ਆਮੋ ਸਾਹਮਣੇ ਹੁੰਦੇ ਹੋਏ ਦਿਖਾਈ ਦੇ ਰਹੇ ਨੇ ਤੇ ਤੁਹਾਨੂੰ ਕੀ ਲੱਗਦਾ ਹੈ ਏ ਆਮੋ ਸਾਹਮਣੇ ਦੀ ਟੱਕਰ ਦੇ ਵਿੱਚ ਕਿਹੜੀ ਸਰਕਾਰ ਜੇਤੂ ਹੋਵੇਗੀ ਕੀ ਤੁਹਾਨੂੰ ਲੱਗਦਾ ਹੈ ਭਾਈ ਅਮਰਤਪਾਲ ਸਿੰਘ ਦੀ ਰਿਹਾਈ ਹੋਵੇਗੀ yes ਜਾਂ no ਜ਼ਰੂਰ ਕਮੈਂਟ ਕਰਨਾ ਉਥੇ ਹੀ ਦੱਸ ਦਈਏ ਕਿ ਕੇਂਦਰ ਸਰਕਾਰ ਨੇ ਭਾਈ ਅਮਰਤਪਾਲ ਸਿੰਘ ਦੀ ਗ੍ਰਿਫਤਾਰੀ ਮਾਮਲੇ ਦੇ ਵਿੱਚ ਆਪਣੇ ਹੱਥ ਪਹਿਲੇ ਹੀ ਛਾੜ ਲਏ ਨੇ ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਭਾਈ ਅਮਰਤਪਾਲ ਸਿੰਘ ਗ੍ਰਿਫਤਾਰੀ ਮਾਮਲੇ ਦੇ ਵਿੱਚ ਉਹਨਾਂ ਦੀ ਸਮੂਲੀਅਤ ਸਿਰਫ 10% ਤੋਂ ਵੀ ਘੱਟ ਹੈ ਕਿਉਂਕਿ ਉਹਨਾਂ ਨੇ ਸਿਰਫ ਏ ਐਫੀ ਡੈਪਟਾ ਦਿੱਤਾ ਸੀ ਕਿ ਪੰਜਾਬ ਸਰਕਾਰ ਵੱਲੋਂ ਐਨਐਸਐ ਲਗਾਉਣ ਦੀ ਬੇਨਤੀ ਕੀਤੀ ਗਈ ਸੀ ਜਿਸ ਨੂੰ ਉਹਨਾਂ ਵੱਲੋਂ ਮਨਜ਼ੂਰ ਕੀਤਾ ਗਿਆ ਤੇ ਦੋਸਤੋ ਤੁਹਾਡੇ ਇਸ ਵਾਰ ਕੀ ਕਹਣਾ ਜਰੂਰ ਦੱਸਣਾ ਉੱਥੇ ਹੀ ਇਸ ਮੌਕੇ ਭਾਈ ਅਮਰਤਪਾਲ ਸਿੰਘ ਦੀ ਇੱਕ ਪੁਰਾਣੀ ਵੀਡੀਓ ਵੀ ਕਾਫੀ ਜ਼ਿਆਦਾ ਲੋਕਾਂ ਵੱਲੋਂ ਸ਼ੇਅਰ ਕੀਤੀ ਜਾ ਰਹੀ ਹੈ ਕਿਉਂਕਿ ਇਸ ਵੀਡੀਓ ਦੇ ਵਿੱਚ ਅਜਿਹਾ ਕੁਝ ਖਾਸ ਹੈ ਜੋ ਕਿ ਲੋਕਾਂ ਨੇ ਹੁਣ ਨੋਟ ਕੀਤਾ ਆਓ ਤੁਹਾਨੂੰ ਵੀ ਉਹ ਵੀਡੀਓ ਸ਼ੇਅਰ ਕਰਦੇ ਆ ਦਿਖਾਉਨੇ ਆ ਪੂਰੀ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਜ਼ਰੂਰ ਦੱਸਣਾ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਕੀ ਖਾਸ ਨੋਟ ਕੀਤਾ ਕਮੈਂਟ ਕਰਨਾ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ ਦੇਖੋ ਹੁਣ ਇਹ ਵਾਇਰਲ ਹੁੰਦੀ ਹੋਈ ਵੀਡੀਓ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਹਜ਼ੂਰੀ ਚ ਸ਼ਹੀਦ ਸਿੰਘਾਂ ਦੇ ਨਗਰ ਸ਼ਹੀਦ ਸਿੰਘ ਦੀ ਯਾਦ ਦੇ ਵਿੱਚ ਜੁੜ ਕੇ ਬੈਠੇ ਆਂ ਗੁਰੂ ਵੱਲੋਂ ਵਖੀ ਫਤਿਹ ਪ੍ਰਵਾਨ ਕਰੋ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਥੋੜੀ ਸ਼ਾਂਤੀ ਨਾਲ ਸੰਗਤੋ ਬਹਿ ਜੋ ਕੋਈ ਗੱਲ ਨਹੀਂ ਪਿਛਲੇ ਸਾਲ 15 ਤਰੀਕ ਨੂੰ ਹਿੰਦੁਸਤਾਨ ਦੀ ਹਕੂਮਤ ਨੇ ਸਾਡੇ ਹੱਥੋਂ ਸਾਡਾ ਦੀਪ ਜਿਹੜਾ ਜਗ ਦਾ ਕੌਮ ਨੂੰ ਰੌਸ਼ਨੀ ਦਿੰਦਾ ਸੀ ਉਹਨਾਂ ਨੇ ਖੋਹ ਲਿਆ ਪਰ ਉਹ ਕਹਿੰਦੇ ਨੇ ਵੀ ਸ਼ਹੀਦ ਜਿਉਂਦੇ ਕੌਮ ਲਈ ਸੰਘਰਸ਼ ਕਰਦੇ ਨੇ ਤੇ ਮਰ ਕੇ ਕੌਮ ਨੂੰ ਪ੍ਰੇਰਨਾ ਦਿੰਦੇ ਨੇ ਮਰ ਕੇ ਕੌਮ ਲਈ ਪ੍ਰੇਰਨਾ ਦਾ ਸਰੋਤ ਬਣ ਜਾਂਦੇ 15 ਤਰੀਕ ਨੂੰ ਬਰਸੀ ਸੀ ਚਲੋ ਪਰਿਵਾਰ ਨੇ ਇੱਕ ਸਮਾਗਮ ਰੱਖਿਆ ਹੋਣ ਕਰਕੇ ਅਸੀਂ ਬਰਾਬਰ ਤੇ ਪ੍ਰੋਗਰਾਮ ਨਹੀਂ ਰੱਖਿਆ ਅਸੀਂ 19 ਤਰੀਕ ਨੂੰ ਇੱਥੇ ਗੇਟ ਦਾ ਉਦਘਾਟਨ ਕਰਨਾ ਸੀ ਤੇ ਇਹ ਇਸ ਕਰਕੇ ਅਸੀਂ 19 ਤਰੀਕ ਨੂੰ ਜਿਹੜੀ ਬਰਸੀ ਉਹ ਰੱਖ ਲਈ ਬਹੁਤਾ ਸਮਾਂ ਸਾਡੇ ਕੋਲ ਤਿਆਰੀਆਂ ਵਿੱਚ ਨਹੀਂ ਮਿਲਿਆ ਬਹੁਤ ਮਹਾਪੁਰਖਾਂ ਨੂੰ ਸੰਪਰਦਾਵਾਂ ਨੂੰ ਅਸੀਂ ਸਦਾ ਨਹੀਂ ਪਹੇਚ ਸਕੇ ਕੋਜਕ ਪੰਚਾਇਤਾਂ ਦੀ ਸ਼ਿਕਾਇਤ ਆਈ ਹੈ ਤੇ ਸਾਨੂੰ ਇੱਥੇ ਸਦਿਆ ਨਹੀਂ ਗਿਆ ਜਾਂ ਸਾਡੇ ਨਾਲ ਮੁਲਾਕਾਤ ਨਹੀਂ ਹੋਈ ਲਾਗਲੇ ਪਿੰਡਾਂ ਤੋਂ ਅਸੀਂ ਸਾਰੇ ਕੋਈ ਖਮਾ ਚਾਹੁੰਦੇ ਆ ਕਿਉਂਕਿ ਜੇ ਇਹ ਪ੍ਰੋਗਰਾਮ ਪਹਿਲਾਂ ਲੇਕਿਆ ਹੁੰਦਾ ਤੇ ਇਹਦੀ ਰੂਪਰੇਖਾ ਕਿਸੇ ਵਕਤ ਤਰੀਕੇ ਨਾਲ ਅਸੀਂ ਲੀਕਦੇ ਸੋ ਇਹ ਇਸ ਕਰਕੇ ਜੇ ਕਿਸੇ ਦੇ ਮਨ 'ਚ ਇਸ ਗੱਲ ਦਾ ਰੰਜ ਹੋਵੇ ਕੀ ਉਹਨਾਂ ਨੂੰ ਸਦਾ ਪੱਤਰ ਨਹੀਂ ਵੈਸੇ ਤੇ ਸ਼ਹੀਦਾਂ ਦੇ ਜਿਹੜੇ ਮੁਰਬ ਨੇ ਉੱਥੇ ਸਦੇ ਪੱਤਰ ਨਹੀਂ ਉਡੀਕੀ ਦੇ ਪਰ ਫਿਰ ਵੀ ਸਾਡਾ ਜਥੇਬੰਦੀ ਦੇ ਤੌਰ ਤੇ ਫਰਜ ਬਣਦਾ ਹੈ ਵੀ ਅਸੀਂ ਸਦਾ ਬੱਤਲ ਜਰੂਰ ਉਹਨਾਂ ਨੂੰ ਭੇਜੀਏ ਅਗਲੀ ਵਾਰ ਤੋਂ ਅਸੀਂ ਇਸ ਗੱਲ ਦਾ ਧਿਆਨ ਜਰੂਰ ਰੱਖਾਂਗੇ ਅੱਜ ਜਿਸ ਨਗਰ 'ਚ ਖੜੇ ਆਂ ਸ਼ਹੀਦ ਭਾਈ ਗੁਰਜੰਟ ਸਿੰਘ ਬੋਤ ਸਿੰਘ ਵਾਲਿਆਂ ਦਾ ਪਿੰਡ ਹੈ ਉਸ ਨੌਜਵਾਨ ਦਾ ਜਿਨ੍ਹਾਂ ਹਿੰਦੁਸਤਾਨ ਦੀ ਹਕੂਮਤ ਨੇ ਜਦੋਂ ਸਿੱਖਾਂ ਦਾ ਖੁਰਾਕੋਜ ਮਟਾਉਣ ਲਈ ਹੈ ਤਿਆਰ ਕਰ ਲਿਆ ਤੇ ਅਸੀਂ ਸਿੱਖ ਰਹਿਣ ਕੋਈ ਨਹੀਂ ਦੇਣਾ ਉਦੋਂ ਕੁਝ ਮਰਜੀ ਬੜੇ ਉੱਠੇ ਕੁਝ ਸੂਰਮੇ ਪੁੱਤ ਉੱਠੇ ਜਿਨ੍ਹਾਂ ਨੇ ਉੱਠ ਕੇ ਹਿੰਦੁਸਤਾਨ ਦੀ ਹਕੂਮਤ ਨੂੰ ਇਹ ਦੱਸਿਆ ਕਿ ਖਾਲਸਾ ਕਦੇ ਮਰ ਨਹੀਂ ਸਕਦਾ ਖਾਲਸਾ ਝੁਕ ਨਹੀਂ ਸਕਦਾ ਸਾਡੇ ਸੀਸ ਵੱਡੇ ਜਾ ਸਕਦੇ ਆ ਜੰਗ ਦੇ ਮੈਦਾਨ ਚ ਲੜਦੇ ਆ ਪਰ ਸਾਡੇ ਸੀਸ ਕਿਸੇ ਹਕੂਮਤ ਦੇ ਅੱਗੇ ਚਾਹੇ ਹਿੰਦੁਸਤਾਨ ਦੀ ਚਾਹ ਮੁਗਲਾਂ ਦੀ ਚਾਹੇ ਕੋਈ ਅੰਗਰੇਜ਼ਾਂ ਦੀ ਹਕੂਮਤ ਹੋਵੇ ਪੂਰੇ ਬ੍ਰਹਮੰਡ ਦੀਆਂ ਫੌਜਾਂ ਵੀ ਆ ਜੇ ਸਿੱਖ ਨੂੰ ਜਿਹੜਾ ਸਿੱਖ ਗੁਰੂ ਨੂੰ ਪੜਾਇਆ ਉਹ ਝੁਕਾ ਨਹੀਂ ਸਕਦੀ ਸੋ ਇਸ ਕਰਕੇ ਉਸ ਨਗਰ ਤੇ ਅਸੀਂ ਗੇਟ ਬਣਾਇਆ ਸ਼ਹੀਦੀ ਗੇਟ ਜਿਹੜਾ ਜਥੇਬੰਦੀ ਦੀਪ ਸਿੱਧੂ ਟੀਮ ਨੇ ਸੇਵਾ ਲਈ ਹੈ ਗੇਟ ਬਣਾਉਣ ਦਾ ਅਰਥ ਕੀ ਹੈ ਇਹ ਸਮਾਰਗ ਇਹ ਅਸੀਂ ਸੜਕਾਂ ਤੇ ਤਾਂ ਬਣਾਉਨੇ ਆ ਖਾਲਸਾ ਜੀ ਜਦੋਂ ਇਹਨਾਂ ਸੜਕਾਂ ਤੋਂ ਲੰਘੀਏ ਇਹ ਯਾਦ ਕਰੀਏ ਤੇ ਇਨਾਂ ਸ਼ਹੀਦਾਂ ਨੇ ਸਾਡੀ ਖਾਤਰ ਆਪਣਾ ਲਹੂ ਡੋਲਿਆ ਤੇ ਅਸੀਂ ਇਨੇ ਅਕਿਰਤ ਕਹਾਣਿਆਂ ਤੇ ਅਜੇ ਵੀ ਉਹਨਾਂ ਦੇ ਮਕਸਦ ਤੇ ਤੁਰਨੋਂ ਤਿਆਰ ਨਹੀਂ ਅਜੇ ਵੀ ਇਸ ਗੱਲ ਨੂੰ ਤਿਆਰ ਨਹੀਂ ਜਿਹੜੀ ਗੱਲ ਖਾਤਰ ਉਹਨਾਂ ਨੇ ਆਪਣੀ ਕੁਰਬਾਨੀ ਕਰ ਦਿੱਤੀ ਉਹਨਾਂ ਨੇ ਆਪਣੇ ਪਰਿਵਾਰ ਲੇਖੇ ਲਾ ਦਿੱਤੇ ਕਈ ਇੱਥੇ ਅੱਜ ਸਾਡੇ ਦੇ ਇਲਜ਼ਾਮ ਲਾਉਂਦੇ ਨੇ ਮੈਂ ਬਹੁਤਾ ਇਲਜ਼ਾਮਾਂ ਨੂੰ ਜਵਾਬ ਦੇਣਾ ਉਹਨਾਂ ਤੇ ਜ਼ਰੂਰੀ ਨਹੀਂ ਸਮਝਦਾ ਹੁੰਦਾ ਅਜਤੇਬੰਦੀ ਦਾ ਸਿੰਘ ਮੇਰੇ ਤੋਂ ਪਹਿਲਾਂ ਬੋਲ ਕੇ ਗਿਆ ਇਹਨੇ ਵੀ ਗੁਣ ਨਹੀਂ ਮੇਰੇ ਜਿੰਨੇ ਗਣਾ ਤੇ ਚਲੋ ਇਹਨੇ ਹਮ ਅਵਗਣ ਭਰੇ ਏਕ ਗੁਣ ਨਹੀਂ ਅੰਮ੍ਰਿਤ ਛਾੜ ਵਿਖੇ ਵਿਖਾਏ ਮੇਰੇ ਚ ਲੱਖਾਂ ਗੁਣ ਹੋ ਸਕਦੇ ਨੇ ਪਰ ਇੱਕ ਗੱਲ ਮੈਂ ਗੁਰੂ ਦੀ ਹਜ਼ੂਰੀ ਚ ਖੜ ਕੇ ਕਹਿਣਾ ਮੈਂ ਕਦੇ ਇਸ ਕੌਮ ਨੂੰ ਪਿੱਠ ਨਹੀਂ ਵਿਖਾ ਸਕਦਾ ਮੇਰਾ ਲਾਉ ਜਦਨ ਡੰਡੂ ਇਸ ਧਰਤੀ ਦੀ ਆਜ਼ਾਦੀ ਵਾਸਤੇ ਇਸ ਕੌਮ ਦੀ ਚੜ੍ਹਦੀ ਕਲਾ ਵਾਸਤੇ ਜੰਮੂਗਾ ਤੋ ਕੋ ਬਹੁਤਾ ਦੇਰ ਨਹੀਂ ਲਾਉਣੀ ਉਸ ਕੰਮ ਦੇ ਵਿੱਚ ਕਿਉਂਕਿ ਸਾਡੀ ਕੌਮ ਆਂਦਾ ਪਹਿ ਹੁਣ ਬਥੇਰਾ ਚਰਚੇ ਨੂੰ ਬੋਲਦਿਆਂ ਹੋ ਗਿਆ ਹੁਣ ਕਿਸੇ ਪਾਸੇ ਲੱਗ ਜਾ ਉਹ ਵੀ ਸਮਾਂ ਸਤਿਗੁਰ ਨੇ ਕਿਰਪਾ ਕਰਕੇ ਲਿਆ ਦੇਣਾ ਜਦੋਂ ਆ ਗਿਆ ਹੱਸ ਕੇ ਉਸ ਥਾਂ ਤੇ ਵੀ ਪਹੁੰਚਾਂਗੇ ਸੋ ਇਸ ਕਰਕੇ ਮੇਰੀ ਨੌਜਵਾਨਾਂ ਨੂੰ ਅਪੀਲ ਹੈ ਸ਼ਹਾਦਤ ਤੋਂ ਬਿਨਾਂ ਹੋਰ ਕੋਈ ਰਾਹ ਨਹੀਂ ਸ਼ਹਾਦਤ ਤੋਂ ਬਿਨਾ ਕੋਈ ਰਾਹ ਨਹੀਂ ਜਿਹੜਾ ਕਿਸੇ ਕੌਮ ਨੂੰ ਆਜ਼ਾਦ ਕਰਾ ਸਕਦਾ ਹੋਵੇ ਕਈ ਤੁਹਾਨੂੰ ਕਹਿਣਗੇ ਤੇ ਤੁਸੀਂ ਸ਼ਾਂਤਮਈ ਰਹੋ ਤੁਸੀਂ ਇਦਾਂ ਨਾ ਕਰੋ ਮੈਂ ਨੌਜਵਾਨਾਂ ਨੂੰ ਇਹ ਨਹੀਂ ਕਹਿੰਦਾ ਵੀ ਹਿੰਸਾ ਕਰੋ ਮੈਂ ਨਹੀਂ ਕਹਿੰਦਾ ਵੀ ਕਿਸੇ ਨੂੰ ਡਾਂਗ ਮਾਰੋ ਮੈਂ ਨਹੀਂ ਕਹਿੰਦਾ ਵੀ ਹਥਿਆਰ ਚੁੱਕ ਕੇ ਕਿਸੇ ਨਿਰਦੋਸ਼ ਨੂੰ ਤੰਗ ਕਰੋ ਪਰ ਮੈਂ ਇਹ ਵੀ ਕਹਿੰਦਾ ਗੁਰਗੋਬਿੰਦ ਸਿੰਘ ਦੇ ਪੁੱਤਰਾਂ ਆਪਾਂ ਗੁਰਗੋਬਨ ਸਿੰਘ ਦੇ ਪੁੱਤਰ ਹੋਣ ਦੇ ਨਾਤੇ ਜੇ ਕਿਸੇ ਨੂੰ ਤੰਗ ਨਹੀਂ ਕਰਦੇ ਜੇ ਕਿਸੇ ਨੂੰ ਮਾਰਦੇ ਨਹੀਂ ਤੇ ਕਿਸੇ ਹੱਥੋਂ ਤੰਗ ਹੋਣਾ ਕਿਸੇ ਤੋਂ ਮਾਰ ਖਾਈ ਜਾਣੀ ਇਹ ਪਰ ਸਾਡੇ ਉੱਤੇ ਧ੍ਰਗ ਲਾਣ ਦਾ ਸਾਡੇ ਜੀਵਨ ਦੇ ਉੱਤੇ ਹੁਣ ਤੁਸੀਂ ਫੈਸਲਾ ਕਰਨਾ ਹੈ ਅੱਜ ਪੰਜਾਬ ਨੂੰ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਕਿ ਪੰਜਾਬ ਦੀ ਨੌਜਵਾਨੀ ਖਤਮ ਹੈ ਜਦੋਂ ਕੋਈ ਐਲਾਨ ਕਰੇ ਇੱਕ ਮੌਕੇ ਤੇ ਐਲਾਨ ਹੋਇਆ ਸੀ ਬਾਬਾ ਬੋਤਾ ਸਿੰਘ ਦੇ ਬਾਬਾ ਗਰਜਾ ਸਿੰਘ ਝਾੜੀਆਂ ਚ ਲੁੱਕ ਕੇ ਰਹਿੰਦੇ ਸਨ ਕਿਸੇ ਨੇ ਕਹਿਤਾ ਪਿਓ ਹਕੂਮਤ ਨੇ ਐਲਾਨ ਕੀਤਾ ਸਿੱਖ ਬੁਗ ਗਏ ਜਦੋਂ ਇੰਨੀ ਗੱਲ ਸੁਣੀ ਦਿਲ ਤੇ ਗਹਿਰੀ ਸੱਟ ਲੱਗੀ ਬਾਹਰ ਨਿਕਲ ਕੇ ਟੈਕਸ ਲਾ ਦਿੱਤਾ ਚੂੰਗੀ ਚੂੰਗੀ ਉਹ ਲਾਉਂਦਾ ਜਿਹਦਾ ਰਾਜ ਹੋਵੇ ਟੈਕਸ ਲਾਇਆ ਵਸੂਲਿਆ ਤੇ ਜਦੋਂ ਫੌਜ ਚੜ ਕੇ ਆਈ ਲੜਦਿਆਂ ਨੇ ਸ਼ਹਾਦਤ ਪ੍ਰਾਪਤ ਕਰ ਲਈ ਉਹਨਾਂ ਕੋਲੋਂ ਬਹੁਤ ਤਰਕ ਸੀ ਖਾਲਸਾ ਜੀ ਜੀਵਨ ਜੀਣ ਦੇ ਅਸੀਂ ਤੇ ਕਰੋੜਾਂ ਚਾਂ ਉਹ ਤੇ ਕਹਿ ਸਕਦੇ ਆ ਕਿ ਸਾਨੂੰ ਤੇ ਪਤਾ ਨਹੀਂ ਕਿ ਸਤੋਂ ਉਹਨੇ ਕੋਈ ਸਿਕ ਹੈਗਾ ਕਿ ਨਹੀਂ ਹੈਗਾ ਅਸੀਂ ਵੰਸ਼ ਵਧਾਉਣੀ ਹੈ ਅਸੀਂ ਪੰਥ ਵਧਾਉਣਾ ਜੇ ਅਸੀਂ ਮਰ ਗਏ ਤੇ ਪੰਥ ਦੀ ਬਾਲ ਡੋਰ ਕੌਣ ਸੰਭੋ ਪਰ ਸਤਗੁਰ ਤੇ ਜੇ ਭਰੋਸਾ ਹੈ ਜੇ ਕਲਗੀ ਵਾਲਾ ਪੰਥ ਦੀ ਸਿਰਜਣਾ ਕਰ ਸਕਦਾ ਹੈ ਜੇ ਕਲਗੀ ਵਾਲਾ ਪੰਥ ਨੂੰ ਸਾਜ ਸਕਦਾ ਹੈ ਜੇ ਕਲਗੀ ਵਾਲਾ ਸਤਗੁਰ ਪੰਜ ਪਿਆਰਿਆਂ ਨੂੰ ਮਰਦਾ ਕਰਕੇ ਉਹਨਾਂ ਦੇ ਸੀਸ ਧੜ ਤੋਂ ਜੁਦਾ ਕਰਕੇ ਮੁੜ ਕੇ ਜਿਉਂਦੇ ਕਰ ਸਕਦਾ ਤੇ ਕਲਗੀਆਂ ਵਾਲਾ ਇੱਕ ਅੱਖਾਂ ਚ ਪੰਥ ਖੜਾ ਕਰ ਦੂ ਜੇ ਸਾਰਾ ਪੰਥ ਵੀ ਉਹਦੀ ਖਾਤਰ ਸ਼ਹਾਦਤ ਦੇ ਜਾਂਦਾ ਤਾਂ ਵੀ ਸਾਨੂੰ ਘਾਟਾ ਨਹੀਂ ਤੇ ਜੇ ਕਰੋਨਾ ਚ ਹੁੰਦਿਆਂ ਅਸੀਂ ਕਲਗੀਧਰ ਦੇ ਰਾਹ ਤੇ ਨਹੀਂ ਤੁਰਦੇ ਜੇ ਕਰੋਨਾ ਚ ਹੁੰਦਿਆਂ ਅਸੀਂ ਉਸ ਦੇ ਧਰਮ ਦੀ ਖਾਤਰ ਸ਼ਹਾਦਤ ਦੇਣ ਨੂੰ ਤਿਆਰ ਨਹੀਂ ਤੇ ਫਿਰ ਸਾਡੇ ਜੀਵਨ ਤੇ ਧਰਗਲਾਨ ਤੇ ਫਿਰ ਉਹਦੇ ਪੁੱਤਰ ਖਵਾਉਣ ਦੇ ਲਾਇਕ ਨਹੀਂ ਕਿਉਂਕਿ ਉਸ ਨੇ ਸਤਗੁਰ ਸੱਚੇ ਪਾਤਸ਼ਾਹ ਨੇ ਜਦੋਂ ਪਹਿਲਾ ਪੁੱਤਰ ਤੋਰਿਆ ਸ਼ਹਾਦਤ ਵਾਸਤੇ ਬਾਬਾ ਅਜੀਤ ਸਿੰਘ ਜਵਾਨੀ ਦੀ ਉਮਰ ਹੈ ਮੋਛਾ ਜੇ ਪੁੱਟੀ ਹੈ ਸਰੀਰ ਸਤਗੁਰ ਸੱਚੇ ਪਾਤਸ਼ਾਹ ਵਰਗਾ ਉੱਚਾ ਲੰਮਾ ਕੱਦ ਹੈ ਸਿੰਘਾਂ ਦੇ ਨਾਲ ਤੋਰਿਆ ਘੈਂਟਾਂ ਬੰਦੀ ਯੁੱਧ ਲੜਿਆ ਯੁੱਧ ਲੜ ਕੇ ਯੁੱਧ ਦੇ ਮੈਦਾਨ ਤੇ ਵਿੱਚ ਜਦੋਂ ਸ਼ਹੀਦ ਹੋ ਕੇ ਡਿੱਗਿਆ ਸਤਗੁਰ ਸੱਚੇ ਪਾਤਸ਼ਾਹ ਨੇ ਇੰਨੀ ਉੱਚੀ ਜਕਾਰਾ ਛੱਡਿਆ ਮੁਗਲਾਂ ਦੀ ਫੌਜ ਕੰਬ ਗਈ ਜਿਹੜੇ ਪਗੰਬਰ ਸੀ ਪੀ ਸੀ ਦੇਵਤੇ ਸੀ ਉਹਨਾਂ ਨੂੰ ਲੱਗਾ ਸੀ ਵੀ ਇੱਥੇ ਇੰਤਹਾ ਹੋ ਗਈ ਕਿਸੇ ਪਿਓ ਨੇ ਆਪਣਾ ਪੁੱਤਰ ਕਦੇ ਅਦਾ ਜੰਗ 'ਚ ਨਹੀਂ ਤੋਰਿਆ ਇਹ ਗੁਰੂ ਤੋਂ ਵੱਡਾ ਕੋਈ ਨਹੀਂ ਸਤਪੁਰ ਨੇ ਇਸ ਤੋਂ ਅੱਗੇ ਜਾ ਕੇ ਖਾਲਸੇ ਦਾ ਮੁੱਲ ਵਧਾਇਆ ਦੂਜੇ ਪੁੱਤਰ ਨੂੰ ਤਿਆਰ ਕੀਤਾ ਤਿਆਰ ਕਰਕੇ ਤੋਰਨ ਲੱਗੇ ਸਿੱਖਾਂ ਵਾਸਤਾ ਪਾਇਆ ਗੁਰੂ ਜੀ ਸਾਡੇ ਵਰਗੇ ਜਿਹੜੇ ਸੂਰਮੇ ਤੇ ਕੜੇ ਲੋਕ ਕਹਿਣਗੇ ਸਾਡੇ ਵਰਗਿਆਂ ਦੇ ਹੌਲਦਿਆਂ ਤੁਸੀਂ ਇਹ ਨੌਜਵਾਨ ਪੁੱਤਰ ਜਿਹੜਾ ਅਜੇ ਬਾਲ ਵਸਤਾ ਚ ਬਾਬਾ ਜਜਾਰ ਸਿੰਘ ਇਹਨੂੰ ਮੌਤ ਦੇ ਮੂੰਹ ਚ ਪਾ ਰਿਓ ਸਤਿਗੁਰ ਨੇ ਆਖਿਆ ਸਾਡਾ ਹੁਕਮ ਹੈ ਸਾਡੇ ਹੁਕਮ ਦੇ ਅੱਗੇ ਕੋਈ ਸਵਾਲ ਨਹੀਂ ਕਰ ਸਕਦਾ ਬਾਬਾ ਜਜਾਰ ਸਿੰਘ ਜੰਗ ਦੇ ਮੈਦਾਨ ਚ ਗਏ ਆ ਸ਼ਹੀਦ ਦੀ ਪ੍ਰਾਪਤ ਕੀਤੀ ਆ ਉਦੋਂ ਫੇਰ ਸਤਿਗੁਰ ਸੱਚੇ ਪਾਤਸ਼ਾਹ ਨੇ ਪਹਿਲੇ ਨਾਲੋਂ ਚੀਜ਼ ਕਾਰਾ ਛੱਡਿਆ ਕਾਲ사 ਜੀ ਦੋ ਪੁੱਤਰ ਵਾਰ ਦਿੱਤੇ ਦੋ ਰਹਿੰਦੇ ਮੀਆਂ ਚ ਚਲੇ ਗਏ ਚਾਰ ਪੁੱਤਰ ਵਾਰ ਕੇ ਸਤਿਗੁਰ ਨੇ ਆਖਿਆ ਇਹਨਾਂ ਪੁੱਤਰਾਂ ਦੇ ਸੀਸ ਪਰ ਬਾਹਰ ਦੀਏ ਸੁਚਾਰ ਚਾਰ ਮੋਏ ਤੋਂ ਕੀ ਹੁਆ ਜੀਵਤ ਕਈ ਹਜ਼ਾਰ ਕਈ ਕਹਿੰਦੇ ਸੀ ਸਤਿਗੁਰ ਜੀਓ ਘਾਟੇ ਵਾਲਾ ਸੌਦਾ ਕਰ ਲਿਆ ਆਪਣੇ ਚਾਰੇ ਵਾਰ ਨਾਲ ਕੋਈ ਇੱਕ ਰਖ ਲੈੰਦੇ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ ਇੰਨੀ ਗੱਲ ਨਾ ਆਖੋ ਘਾਟੇ ਦਾ ਸੌਦਾ ਤੁਹਾਨੂੰ ਨਹੀਂ ਪਤਾ ਤੁਹਾਡੀ ਨਿਗਾਹ 'ਚ ਘਾਟੇ ਦਾ ਸੌਦਾ ਹੋ ਸਕਦਾ ਮੈਂ ਚਾਰ ਪੁੱਤਰ ਤੋੜੇ ਨੇ ਤੇ ਹਜ਼ਾਰਾਂ ਕੋਲ ਬੁਲਾ ਲਏ ਨੇ ਹੁਣ ਤੁਸੀਂ ਦੱਸੋ ਅਸੀਂ ਉਹ ਹਜ਼ਾਰਾਂ ਪੁੱਤਰ ਖਵਾਉਣ ਦੇ ਲੈ ਕੇ ਅਸੀਂ ਲੈ ਕੇ ਆਂ ਤੇ ਅਸੀਂ ਕਲਗੀਧਰ ਦੇ ਪੁੱਤਰ ਖਵਾ ਸਕੀਏ ਅਸੀਂ ਲਾਹ ਗਿਆ ਤੇ ਅਸੀਂ ਖਵਾ ਸਕੀਏ ਵੀ ਸਾਡੀ ਖਾਤਰ ਉਹਨੇ ਆਪਣੇ ਚਾਰ ਉਹ ਪੁੱਤਰ ਜਿਹੜੇ ਸਤਗੁਰ ਦੇ ਹੁਕਮ ਨੂੰ ਟਾਲਣ ਬਾਰੇ ਸੋਚ ਨਹੀਂ ਸਕਦੇ ਤੁਸੀਂ ਸੋਚ ਸਕਦੇ ਹੋ ਤੇ ਬਾਬਾ ਅਜੀਤ ਸਿੰਘ ਨੂੰ ਗੁਰੂ ਨੇ ਕਿਹਾ ਵੀ ਪੁੱਤਰ ਦੀ ਜੰਗ ਦੇ ਮੈਦਾਨ ਚ ਜਾ ਕੇ ਸ਼ੇਦੀ ਪ੍ਰਾਪਤ ਕਰੋ ਤੇ ਬਾਬਾ ਅਜੀਤ ਸਿੰਘ ਆ ਗਿਆ ਕਿ ਤੇ ਨਹੀਂ ਗੁਰੂ ਜੀ ਮੇਰੀ ਤੇ ਜਵਾਨੀ ਚੜ ਰਹੀ ਹੈ ਮੈਂ ਕੰਮ ਨਹੀਂ ਕਰਨਾ ਸੋਚ ਸਕਦੇ ਤਾਂ ਸਤਗੁਰ ਦੇ ਹੁਕਮ ਦੀ ਉਦਲੀ ਕਰਨ ਬਾਰੇ ਸਾਹਿਬ ਜਾਦਿਆਂ ਸੋਚਿਆ ਨਹੀਂ ਤੇ ਸਾਡੇ ਤੋਂ ਘੱਟ ਕੀਮਤ ਉਹਨਾਂ ਦੀ ਰੱਖੀ ਹੈ ਗੁਰੂ ਨੇ ਸਾਨੂੰ ਬਚਾਇਆ ਉਹਨਾਂ ਨੂੰ ਵਾਰਿਆ ਅਸੀਂ ਗੁਰੂ ਦਾ ਇੱਕ ਹੁਕਮ ਮੰਨਣ ਨੂੰ ਤਿਆਰ ਨਹੀਂ ਜੇ ਗੁਰੂ ਨੇ ਆਖਿਆ ਕੇਸ ਨਹੀਂ ਕਤਲ ਕਰਨੇ ਅਸੀਂ ਨਾਇਆਂ ਦੀਆਂ ਦੁਕਾਨਾਂ ਤੇ ਜਾ ਜਾ ਕੇ ਪੰਡਾ ਦੀਆਂ ਪੰਡਾ ਕੇਸ ਕਤਲ ਕਰਾਉਨੇ ਜੇ ਸਤਗੁਰ ਨੇ ਆਖਿਆ ਨਸ਼ੇ ਨਹੀਂ ਕਰਨੇ ਸਾਡੀ ਸਾਰੀ ਜਵਾਨੀ ਨਸ਼ਾ ਚ ਗਲਤਾਨ ਰੋ ਰਹੀ ਹੈ ਅਸੀਂ ਉਸਦੇ ਪੁੱਤਰ ਗੌਂਦ ਦੇ ਲਾਇਕ ਆ ਇਹ ਮਿਹਣਾ ਅਸੀਂ ਸਤਗੁਰ ਨੂੰ ਬਰਵਾ ਰਹੇ ਆ ਇਹ ਮੇਰਾ ਤੇ ਕਲਗੀ ਵਾਲੇ ਨੇ ਘਾਟੇ ਦਾ ਸੌਦਾ ਕੀਤਾ ਇਹ ਮੇਰਾ ਦੂਰ ਕੌਣ ਕਰਦਾ ਸਾਡੇ ਪਾਪਾਂ ਦਾ ਬੋਝ ਕੌਣ ਦੂਰ ਕਰਦਾ ਇਹ ਦੂਰ ਕਰਦੇ ਨੇ ਭਾਈ ਗਰਜਨ ਸਿੰਘ ਬੋਜੰਗ ਵਾਲੇ ਆਪਣਾ ਲਹੂ ਡੋਲ ਕੇ ਸਾਹੀਦ ਭਾਈ ਸੰਦੀਪ ਸਿੰਘ ਸਿੱਧੂ ਵਰਗੇ ਆਪਣਾ ਲਹੂ ਡੋਲ ਕੇ ਇਹ ਫਿਰ ਉਹ ਨਾਰਾ ਜਿੰਦੇ ਨੇ ਤੇ ਕਲਗੀ ਵਾਲੇ ਨੇ ਕੀ ਕਿਹਾ ਸੀ ਨਾ ਖਾਲਸਾ ਮੇਰੇ ਰੂਪ ਹੈ ਖਾਸ ਇਹ ਖਾਸ ਖਾਲਸੇ ਦੇ ਇਹੋ ਬਣਦੇ ਨੇ ਅਸੀਂ ਨਹੀਂ ਬਣਦੇ ਸਾਡੇ ਚ 100 ਕੇਤੀਆਂ ਹੈ ਮੇਰੇ ਚ ਹਜ਼ਾਰਾਂ ਕਮੀਆਂ ਐ ਪਰ ਮੈਂ ਇੱਕੋ ਗੱਲ ਦਾ ਦਾਵਾ ਕਰਦਾ ਮੈਂ ਬਹੁਤੇ ਦਾਅਵੇ ਕਰਨ ਵਾਲਾ ਨਹੀਂ ਨਾ ਇਸ ਕਾਮ ਨੂੰ ਮੈਂ ਤੈਥੇ ਵਿਖਾ ਸਕਦਾ ਨਾ ਮੈਂ ਉਸ ਦਿਨ ਜੰਮਿਆ ਕਿ ਕੋਈ ਹਕੂਮਤ ਮੈਨੂੰ ਡਰਾ ਜਾਵੇ ਕੋਈ ਮੈਨੂੰ ਘਿਰੇ ਜਾਵੇ ਕੋਈ ਪਰਚਾ ਮੈਨੂੰ ਡਰਾ ਜਾਵੇ ਕੋਈ ਗੋਲੀ ਮੈਨੂੰ ਡਰਾ ਜਾਵੇ ਮਰਨਾ ਤੈ ਹੈ ਇਸ ਪੰਥ ਤੇ ਤੁਰ ਲੱਗਿਆ ਸਭ ਤੋਂ ਪਹਿਲਾਂ ਇਹ ਬਚਨ ਹੈ ਪਹਿਲਾਂ ਮਰਨ ਕਬੂਲ ਜੀਵਨ ਕੀ ਛਡਾਸ ਹੋ ਸਭਨਾ ਕੀ ਰੇਲਕਾ ਤੋ ਆਓ ਮਾਰੇ ਪਾਸ ਇਸ ਪੰਥ ਤੇ ਤੁਰਨ ਤੋਂ ਪਹਿਲਾਂ ਇਹ ਬਚਨ ਪੜੇ ਨੇ ਜੋ ਤੋ ਪ੍ਰੇਮ ਖੇਲਣ ਕਾ ਚਾਓ ਸਿਰ ਤਰ ਚਲੀ ਗਲੀ ਮੇਰੀ ਆਓ ਇਤ ਮਾਰਗ ਪਾਰ ਤਰੀ ਜਾ ਸਿਰ ਦੀਜੇ ਕਾਣ ਨਕੀਜੇ ਸਿਰ ਦੇਣਾ ਪੈਣਾ ਇਹ ਸਿਰ ਲੈ ਕੇ ਨਾ ਤੇ ਸਾਨੂੰ ਵੱਡੇ ਹੋਣ ਦਾ ਸ਼ੌਕ ਹੈ ਨਾ ਅਸੀਂ ਬੁੱਢੇ ਵਾਰੇ ਕਿਸੇ ਹਸਪਤਾਲ ਦੇ ਬੈੱਡ ਦੇ ਪਾ ਕੇ ਮਰਨਾ ਚਾਹੁੰਦੇ ਆ ਅਸੀਂ ਚਾਹੁੰਦੇ ਆ ਇਸ ਸੰਸਾਰ ਤੋਂ ਰੁਕਸਤ ਹੋਈਏ ਇਦਾਂ ਤੁਰਦਾ ਫਿਰਦੇ ਆ ਭਰੀ ਜਵਾਨੀ ਚ ਭਰਿਆ ਮੇਲਾ ਛੱਡ ਕੇ ਜਾਈਏ ਤੇ ਸਤਿਗੁਰ ਦੇ ਬਚਨਾਂ ਤੇ ਫੁੱਲ ਪਾ ਕੇ ਜਾਈਏ ਪਰ ਨੌਜਵਾਨੋ ਇਹ ਗੁਲਾਮੀ ਜਿੰਨੀ ਗਹਿਰੀ ਹੋ ਗਈ ਹੈ ਮੇਰੇ ਕੱਲੇ ਦੇ ਸਰਨਾ ਨਹੀਂ ਲਤਣੀ ਇਹ ਸਾਨੂੰ ਹਰ ਇੱਕ ਨੂੰ ਆਪਣਾ ਸਹੀ ਸਤਿ ਦਾ ਧਰਨਾ ਪੈਣਾ ਸਾਡੀ ਉਮਰ ਹੈ ਸਾਡੀ ਕੌਮ ਦੇ ਵਿੱਚ ਬੁੱਢਿਆਂ ਨੇ ਸੀਸ ਧਰੇ ਨੇ ਬਾਬਾ ਦੀਪ ਸਿੰਘ ਨੇ ਕੇਸ ਉਮਰ ਦੇ ਵਿੱਚ ਸੀਸ ਧਰੇ ਦੇ ਧਰ ਕੇ ਹਰਮੰਦਰ ਸਾਹਿਬ ਦੀ ਪਵਿੱਤਰਤਾ ਨੂੰ ਬਹਾਲ ਕਰਾਉਣ ਲਈ ਗੋਤਾਵਾ ਲਈ ਸ਼ਹਾदत ਦਿੱਤੀ ਆ ਅੱਜ ਸਾਡੇ ਤੇ ਜਵਾਨੀ ਹੈ ਜਵਾਨੀ ਦਾ ਜੋਰ ਹੈ ਜਜਬਾ ਹੈ ਤੇ ਜੇ ਅੱਜ ਕੌਮ ਨਹੀਂ ਕੁਝ ਨਹੀਂ ਕਰਨਾ ਤੇ ਫਿਰ ਮਗਰੋਂ ਤੇ ਇਹ ਦਾਅਵੇ ਹੀ ਹੈ ਕਈ ਮੇਰੇ ਨਾਲ ਬਹੁਤ ਹੀਰਕਾ ਰੱਖਦੇ ਨੇ ਪੁਰਾਣੇ ਕਈ ਮੈਨੂੰ ਆ ਹੁਣ ਵੀ ਕੁਝ ਘਟਨਾਵਾਂ ਵਾਪਰੀਆਂ ਪਰ ਮੈਂ ਸਾਫ਼ ਕਰ ਦਿੰਦਾ ਮੇਰੀ ਕਿਸੇ ਨਾਲ ਏਰਖ ਨਹੀਂ ਕਿਸੇ ਨਾਲ ਦੁਸ਼ਮਣੀ ਨਹੀਂ ਮੇਰੀ ਕਿਸੇ ਵੀ ਆਪਣੇ ਸਿੱਖ ਭਰਾ ਦੇ ਨਾਲ ਮੇਰ ਨਾਲ ਸਹਿਮਤ ਹੋਵੇ ਅਸਹਿਮਤ ਹੋਵੇ ਕਿਸੇ ਨਾਲ ਕੋਈ ਵੈਰ-ਵਿਰੋਧ ਨਹੀਂ ਜੇ ਮੇਰੇ ਕੋਲ ਕੋਈ ਬੰਦੂਕ ਹੈ ਤੇ ਉਹਦੇ ਗੋਲੀ ਕਦੇ ਚਿਤ ਵੀ ਆਪਣੇ ਕਿਸੇ ਸਿੱਖ ਭਰਾ ਵੱਲ ਨਹੀਂ ਚਲਦੀ ਮੈਂ ਇਹ ਗੱਲ ਦਾ ਇੱਥੇ ਖਲੋ ਕੇ 사ਤਗੁਰੂ ਜੀ ਹਜ਼ੂਰ ਚ ਦਾਵਾ ਕਰਦਾ ਹੋ ਸਕਦਾ ਮੇਰੇ ਕੋ ਕਿਸੇ ਪ੍ਰਤੀ ਕੁਝ ਬੋਲਿਆ ਗਿਆ ਹੋਵੇ ਤਲਕੀ ਜਾ ਕੇ ਮਨੁੱਖ ਬਹੁਤ ਕੁਝ ਬੋਲਦਾ ਹੈ ਪਰ ਮੇਰੇ ਦਿਲ ਚ ਮੈਲ ਨਹੀਂ ਮੈਂ ਇਹ ਮੰਨਣ ਨੂੰ ਤਿਆਰ ਹਾਂ ਕਿ ਪੰਥ ਦੀ ਖਾਤਰ ਜਿਹੜਾ ਵੀ ਬੰਦਾ ਪੰਥ ਲਈ ਸਹਿਰਦਾ ਉਹਦੇ ਨਾਲ ਬੈਠਣ ਨੂੰ ਵੀ ਤਿਆਰ ਹਾਂ ਉਹਦੇ ਨਾਲ ਨੀਵੇਂ ਹੋ ਕੇ ਚੱਲਣ ਨੂੰ ਵੀ ਤਿਆਰ ਹਾਂ ਪਰ ਕੇਵਲ ਪੰਥ ਦੀ ਖਾਤਰ ਨਾਮ ਹੈ ਕੋਈ ਜਦਾਦ ਇਕੱਠੀ ਕਰਨੀ ਹੈ ਜਿਹੜੀ ਮੇਰੇ ਕੋਲ ਕੋ ਹੈਗੀ ਹੈ ਉਹ ਵੀ ਪੰਥ ਦੇ ਰੇਖੇ ਲਾਵਾਂਗੇ ਜਿਹੜਾ ਮੇਰਾ ਪਰਿਵਾਰ ਹੈ ਉਹ ਵੀ ਮੈਂ ਬਾਹਰ ਨਹੀਂ ਰੱਖਦਾ ਕਿਤੇ ਉਹ ਪਰਿਵਾਰ ਵੀ ਜਿਦਣ ਲੱਗਾ ਤੇ ਲੇਖੇ ਲੱਗੂ ਉਹ 사ਤਗੁਰ ਨੇ ਬੈਦ ਬਣਾਣੀ ਹੁੰਦੀ ਹੈ ਐਨੇ ਕੋਈ ਆਬਤ ਨਹੀਂ ਕਰ ਸਕਦਾ ਮੇਰੀਆਂ ਦੀਪ ਸਿੱਧੂ ਦੇ ਨਾਲ ਲੰਮੀਆਂ ਵਿਚਾਰਾਂ ਹੁੰਦੀਆਂ ਸੀ ਇੱਕ ਸਮਾਂ ਸੀ ਘੰਟਿਆਂ ਬਾਅਦ ਦੀ ਅਸੀਂ ਫੋਨ ਤੇ ਲੱਗੇ ਰਹਿਣਾ ਉਹਨੇ ਆਪਣੇ ਕੰਮ ਕਰਨੇ ਮੈਂ ਆਪਣੇ ਕਰਨ ਪਿਛਲੇ ਸਾਲ ਨਵੰਬਰ ਦੇ ਵਿੱਚ ਇਸ ਸਾਲ ਤੋਂ ਪਿਛਲਾ 2021 ਨਵੰਬਰ ਦੇ ਵਿੱਚ ਸਾਡੀ ਵਿਚਾਰ ਚੱldi ਕਿ ਪੰਜਾਬ ਦੇ ਵਿੱਚ ਇੱਕ ਧਰਮ ਪ੍ਰਚਾਰ ਦੀ ਮੁਹਿੰਮ ਦੀ ਲੋੜ ਹੈ ਦੀਪ ਜੀ ਦੋ ਨੇ ਆਖਿਆ ਭਾਈ ਮੈਂ ਇਸ ਗੱਲ ਲਈ ਤੇ ਤਿਆਰ ਨਹੀਂ ਉਹ ਬੜਾ ਸੱਚਾ ਆਦਮੀ ਹੈ ਸੱਚਾ ਆਦਮੀ ਸੀ ਉਹਨੇ ਕਿਹਾ ਮੈਂ ਇਸ ਗੱਲ ਲਈ ਤੇ ਤਿਆਰ ਨਹੀਂ ਕਿਉਂਕਿ ਮੈਂ ਤੇ ਆਪਕੇ ਇਸ ਕਤਲ ਕੀਤੇ ਨੇ ਉੱਠ ਕੇ ਧਰਮ ਦੀ ਬਾਤ ਪਾਉਂਗਾ ਲੋਕ ਆਖਣਗੇ ਪਹਿਲਾਂ ਆਪਣਾ ਮੂੰਹ ਤਾਂ ਸੁਧਾਰ ਸਤਗੁਰ ਮਿਰਤੇ ਉਹਨੇ ਆਖਿਆ ਕਿਰਪਾ ਕਰਨ ਤੇ ਹੋ ਸਕਦਾ ਮੈਂ ਵੀ ਇਸ ਮਾਰਗ ਤੇ ਤੁਰਾਂ ਪਰ ਉਹਨੇ ਮੈਨੂੰ ਆਖਿਆ ਤੁਸੀਂ ਤੇ ਕੇਸ ਰੱਖ ਸਕਦੇ ਜੋ ਤੁਸੀਂ ਰੱਖੋ ਤੁਹਾਡਾ ਸਿੱਖੀ ਨਾਲ ਬਹੁਤ ਪ੍ਰੇਮ ਹੈ ਮੈਂ ਉਸ ਦਿਨ ਉਹਦੇ ਨਾਲ ਵਚਨ ਕੀਤਾ ਨਵੰਬਰ 2021 ਤੋਂ ਬਾਅਦ ਮੈਂ ਕਿਸਾਂ ਦੀ ਕਦੇ ਬਦਵੀ ਨਹੀਂ ਕੀਤੀ ਮੈਨੂੰ ਇਹ ਨਹੀਂ ਸੀ ਪਤਾ ਕਿ ਜਿਹੜੇ ਵਚਨ ਉਸਦੇ ਮੂੰਹੋਂ ਨਿਕਲੇ ਆਂ ਭੀ ਇਹ ਸੇਵਾ ਤੁਸੀਂ ਕਰਨੀ ਹੈ ਉਹਨੇ ਕਿਸ ਅਵਸਥਾ ਚ ਕੀਤੇ ਆ ਕਿੱਡੀ ਵੱਡੀ ਉਹ ਰੂਹ ਹੈ ਸਤਿਗੁਰ ਨੇ ਕਿਵੇਂ ਬੈਦ ਬਣਾਈ ਅੱਜ ਸਤਿਗੁਰ ਨੇ ਸੇਵਾ ਲਈ ਮੈਂ 에ਰਪੋਰਟ ਤੋਂ ਉਤਰਿਆ ਨੌਜਵਾਨ ਨੇ ਦੱਸ ਹੀ ਦਿੱਤਾ 4-5 ਘੰਟੇ ਹਿੰਦੁਸਤਾਨ ਦੀ ਸਾਰੀਆਂ ਨਵੀਆਂ ਪੁਰਾਣੀਆਂ ਏਜੰਸੀਆਂ ਆਣ ਕੇ ਬੈਠ ਗਿਆ ਉੱਥੇ ਵੀ ਤੁਸੀਂ ਕਰਨਾ ਕੀ ਹੈ ਪੰਜਾਬ 'ਚ ਦੱਸੋ ਇਹ ਗੁਲਾਮੀ ਦੀ ਇੰਤਿਹਾਈ ਵੇਖੋ ਕਾਲਸਾ ਜੀ ਆਪਣੀ ਧਰਤੀ ਤੇ ਗੁਰੂ ਰਾਮਦਾਸ 에어ਪੋਰਟ ਦੇ ਉੱਤੇ ਅੰਮ੍ਰਿਤਸਰ ਦੀ ਧਰਤੀ ਜਿੱਥੇ ਸਿੱਕਾ ਨੇ ਮੜਾ ਮਣੀ ਲਊ ਢੋਲਿਆ ਉਸ ਧਰਤੀ ਤੇ ਉਸ ਧਰਤੀ ਦਾ ਕੋਈ ਪੁੱਤਰ ਆਵੇ ਤੇ ਉਹਨੂੰ ਇਹ ਪੁੱਛਿਆ ਜਾਂਦਾ ਵੀ ਇੱਥੇ ਆ ਕੇ ਕਰਨਾ ਕੀ ਹੈ ਤੁਸੀਂ ਮੈਂ ਦੱਸਿਆ ਮੈਂ ਕਿਹਾ ਪਹਿਲਾਂ ਤੇ ਆਪ ਭਟਕਿਆ ਸਤਗੁਰੂ ਅਗੇ ਅਰਦਾਸ ਕਰਨੀ ਹੈ ਵੀ ਆਪਣੇ ਲੇਖੇ ਆਪਣੇ ਚਰਨਾਂ 'ਚ ਲਾ ਲਿਓ ਕੰਡੇ ਬਾਟੇ ਦੀ ਪੌਲ ਬਖਸ਼ੋ ਫਿਰ ਨੌਜਵਾਨਾਂ ਨੂੰ ਅਪੀਲ ਕਰਨੀ ਹੈ ਵੀ ਨੌਜਵਾਨੋ ਇਹ ਮੌਤ ਨਾ ਮਰੀਏ ਇਹ ਮੇਰਾ ਤੁਹਾਨੂੰ ਵਾਸਤਾ ਜੋ ਮੈਂ ਤੁਹਾਡਾ ਵੱਡਾ ਭਰਾ ਵਾਂ ਤੁਹਾਡਾ ਛੋਟਾ ਭਰਾ ਵਾਂ ਮੇਰਾ ਤੁਹਾਨੂੰ ਇਹ ਵਾਸਤਾ ਹੈ ਵੀ ਆਪਾਂ ਇਹ ਮੌਤ ਨਾ ਮਰੀਏ ਜੇ ਮੌਤ ਮਰਨ ਦਾ ਚਾਹ ਤੇ ਫਿਰ ਧਰਮ ਯੁੱਧ ਦੇ ਵਿੱਚ ਮਰਨਾ ਬਰਵਾਸ ਨਾ ਹੈ ਪ੍ਰਭ ਧਰਮ ਯੁੱਧ ਕੇ ਚਾਹੇ ਸਤਗੁਰ ਸੱਚੇ ਪਾਤਸ਼ਾਹ ਕਹਿੰਦੇ ਸਾਨੂੰ ਕੋਈ ਵਾਸ਼ਨਾ ਨਹੀਂ ਕੋਈ ਚਾਤ ਨਹੀਂ ਇੱਕੋ ਇੱਕ ਚਾਤ ਹੈ ਧਰਮ ਦਾ ਯੁੱਧ ਛੜਿਆ ਹੋਵੇ ਤੇ ਅਸੀਂ ਬਾਜ-ਬੱਜ ਕੇ ਜਾਨਾਂ ਵਾਰੀਏ ਨੌਜਵਾਨੋ ਜੇ ਮਰਨਾ ਹੈ ਤੇ ਇਹ ਕੋਈ ਮੌਤ ਹੈ ਨਾੜ ਚਿਟੀਗਾ ਲਾ ਕੇ ਮਰ ਜਾਣਾ ਇਹ ਕੋਈ ਮੌਤ ਹੈ ਤੇ ਗੱਡੀ ਤੇਜ਼ ਭਜਾ ਲਈ ਦੇ ਐਕਸੀਡੈਂਟ ਚ ਮਾਰੇ ਗਏ ਇਹ ਕੋਈ ਮੌਤ ਹੈ ਤੇ ਕਿਸੇ ਪਿੱਛੇ ਦੁਖੀ ਹੋ ਕੇ ਜ਼ਹਿਰ ਖਾ ਕੇ ਮਰ ਗਏ ਜੇ ਮਰਨਾ ਹੈ ਤੇ ਬਦਬੰਦ ਕੱਟ ਕੇ ਵੀ ਮਰੀਦਾ ਪਰ ਉਹਦੇ ਚ ਵੀ ਆਨੰਦ ਹੈ ਤੁਸੀਂ ਦੱਸੋ ਭਾਈ ਮਤੀ ਦਾਸ ਨੂੰ ਆਨੰਦ ਨਹੀਂ ਮਿਲਿਆ ਭਾਈ ਸਤੀ ਦਾਸ ਨੂੰ ਆਨੰਦ ਨਹੀਂ ਮਿਲਿਆ ਬਾਦਮਾਂਦ ਘਟਾਉਣ ਵਾਲੇ ਸੱਖਾਂ ਨੂੰ ਆਨੰਦ ਨਹੀਂ ਮਿਲਿਆ ਆਨੰਦ ਸਾਨੂੰ ਨਹੀਂ ਮਿਲਦਾ ਅੱਜ ਭਾਵੇਂ ਜਿਉਂਦੇ ਆਂ ਸਾਨੂੰ ਆਨੰਦ ਨਹੀਂ ਅੱਜ ਕੌਮ ਥਾਂ-ਥਾਂ ਤੇ ਮੋਰਚਿਆਂ 'ਚ ਖੱਜਲ ਹੋ ਰਹੀ ਹੈ ਕਿਉਂ ਹੋ ਰਹੀ ਹੈ ਕਿਉਂਕਿ ਸਾਡੇ ਕੋਲ ਕੌਮੀ ਘਰ ਨਹੀਂ ਜਿਹੜਾ ਕੰਮ ਇੱਕ ਹਿੰਦੂ ਦਾ ਬਿਨਾਂ ਆਵਾਜ਼ ਕੀਤੇ ਬਿਨਾਂ ਬੋਲੇ ਪੂਰਾ ਹੋ ਜਾਂਦਾ ਸਾਨੂੰ ਨੱਕ ਨਾਲ ਕੀਰਾਂ ਕੱਢਣੀਆਂ ਪੈਂਦੀਆਂ ਜਿਨ੍ਹਾਂ ਨੂੰ ਸੂਬੇ ਬਿਠੇ ਬਿਠਾਇਆ ਮਿਲ ਗਏ ਸਾਡੇ ਪੁਰਖਿਆਂ ਨੇ 15 ਸਾਲ ਤੱਕ ਜੇਲ੍ਹ ਨਹੀਂ ਛੱਡੀ ਸਾਡੇ ਨਿੱਕੇ ਨਿੱਕੇ ਬੱਚੇ ਕਤਲ ਹੋਏ ਇੱਕ ਸੂਬਾ ਲੈਣ ਵਾਸਤੇ ਰਾਜਧਾਨੀਆਂ ਸਾਡੇ ਕੋਲੋਂ ਫਿਰ ਗੋਲੀਆਂ ਸੋ ਇਸ ਕਰਕੇ ਗੁਲਾਮੀ ਹੈ ਇਹਨੂੰ ਜੇ ਪਛਾਨਣਾ ਤਾਂ ਵੀ ਠੀਕ ਹੈ ਜੇ ਨਹੀਂ ਪਛਾਨਣਾ ਤਾਂ ਵੀ ਠੀਕ ਹੈ ਕਬੂਤਰਾਂ ਕੋ ਅੱਖਾਂ ਮੀਟ ਲਓ ਤੇ ਪਰ ਇਹ ਗੁਲਾਮੀ ਨੇ ਛੱਡਣਾ ਕਿਸੇ ਨੂੰ ਨਹੀਂ ਕੋਈ ਕਾਂਗਰਸੀ ਸਿੱਖ ਬਣ ਜਾਏ ਕੋਈ ਕਾਲੀ ਸਿੱਖ ਬਣ ਜਾਏ ਕੋਈ ਝਾੜੂ ਵਾਲਾ ਸਿੱਖ ਬਣ ਜਾਏ ਕੋਈ ਮਿਸ਼ਨਰੀ ਬਣ ਜਾਏ ਕੋਈ ਟਕਸਾਲੀ ਬਣ ਜਾਏ ਅੰਤ ਨੂੰ ਇਸ ਗੁਲਾਮੀ ਦੇ ਦਾੰਤ ਨੇ ਸਭ ਨੂੰ ਖਾ ਜਾਣਾ ਤੇ ਜੇ ਅੱਜ ਇਕੱਠੇ ਹੋ ਕੇ ਕੇਵਲ ਸਿੱਖ ਬਣੀਏ ਜੇ ਅੱਜ ਇਕੱਠੇ ਹੋ ਕੇ ਕੇਵਲ ਇਹ ਬਚਨ ਕਰੀਏ ਪੇ ਅਸੀਂ ਇਸ ਗੁਲਾਮੀ ਦੇ ਜੀਵਨ ਤੋਂ ਮੌਤ ਨੂੰ ਬਿਹਤਰ ਸਮਝਦੇ ਹਾਂ ਤੇ ਆਉਣ ਵਾਲੇ ਸਮਾਂ ਚ ਸਤਿਗੁਰ ਕਿਰਪਾ ਕਰਨ ਸਾਡੀਆਂ ਨਸਲਾਂ ਅਸੀਂ ਰਾਜ ਨਹੀਂ ਭੋਗਣਾ ਨਾ ਭੋਗਣ ਦੀ ਇੱਛਾ ਹੈ ਅਸੀਂ ਚਾਹੁੰਦੇ ਹਾਂ ਸਾਡੀਆਂ ਨਸਲਾਂ ਉਹ ਖਵਾਰੀ ਨਾ ਚੱਲਣ ਜਿਹੜੀ ਅਸੀਂ ਚੱਲੀ ਹੈ ਅਸੀਂ ਨਹੀਂ ਚਾਹੁੰਦੇ ਸਾਡੀਆਂ ਨਸਲਾਂ ਸਾਡੇ ਸ਼ਹੀਦਾਂ ਨੂੰ ਕੋਈ ਆਤਵਾਦੀ ਕਵੇ ਤੇ ਉਹਨਾਂ ਨੂੰ ਸੁਣਨਾ ਪਵੇ ਅਸੀਂ ਨਹੀਂ ਚਾਹੁੰਦੇ ਸਾਡੀਆਂ ਨਸਲਾਂ ਦੀਆਂ ਕਿਤਾਬਾਂ ਦੇ ਵਿੱਚ ਸਾਡੇ ਗੁਰੂਆਂ ਨੂੰ ਸ਼ਹੀਦਾਂ ਨੂੰ ਮੰਦਾ ਬੋਲਿਆ ਜਾਵੇ ਤੇ ਸਿਕਾਂ ਨੂੰ ਧਰਨੇ ਲਾਉਣੇ ਪੈਣ ਜੇ ਚਾਹੁੰਦੇ ਆ ਤੇ ਭੈਣੋ ਭਰਾਵਾਂ ਨੂੰ ਕਹੋ ਕਿ ਉੱਥੋਂ ਵੀਰ ਜਵਾਨਾਂ ਨੇ ਪੰਥ ਨੂੰ ਲੋਰ ਸਿਰਾਂ ਦੀ ਪੈ ਗਈ ਇਹ ਮੌਕਾ ਕਿਹੜਾ ਲੱਭਦੇ ਆਪਾਂ ਪਰਚੇ ਝੂਠੇ ਹੋਣ ਨੌਜਵਾਨ ਚੁੱਕ ਚੁੱਕ ਕੇ ਜਿਨ੍ਹਾਂ ਚੁੱਟੇ ਜਾਣ ਅਸੀਂ ਅਜੇ ਮੌਕੇ ਦੀ ਭਾਲ ਚਾਪੀ ਸੰਘਰਸ਼ ਸ਼ੁਰੂ ਹੋਇਆ ਸਾਡੇ ਨੌਜਵਾਨ ਗੋੜੀਆਂ ਨਾਲ ਮਾਰ ਦਿੱਤੇ ਗਏ ਦਿੱਲੀ ਦੇ ਬਾਡਰਾਂ ਤੇ ਕਿੰਨੇ ਮਾਰ ਦਿੱਤੇ ਗੋਲੀਆਂ ਨਾਲ ਸ਼ਹੀਦ ਕੀਤੇ ਜਵਾਬਾ ਲਾ ਕੇ ਜਿਨ੍ਹਾਂ ਜੁੁੱਟੇ ਕਿਤਾਬਾਂ ਰੱਖਦੇ ਉਮਰ ਕਹਿੰਦਾ ਕੀਤੀਆਂ ਸਾਨੂੰ ਹੋਸ਼ਕਾਦ ਹੋਣੀ ਹੈ ਉਦੋਂ ਹੋਸ਼ ਹੋਣੀ ਹੈ ਜਦੋਂ ਸਾਡਾ ਕੋਈ ਧੀ ਪੁੱਤੇ ਚ ਆ ਗਏ ਤੇ ਧੀ ਪੁੱਤਰ ਅਸੀਂ ਸਾਰੇ ਕਹਦੇ ਹਾਂ ਕਲਗੀਆਂ ਵਾਲੇ ਦੇ ਪੁੱਤਰਾਂ ਜਿਨ੍ਹਾਂ ਆਪਣਾ ਵੰਚ ਅੰਸ਼ ਤੋੜ ਕੇ ਗੱਲ ਕਹੀ ਸੀ ਸਰਪੰਚ ਵਾਰ ਕੇ ਵੀ ਇਹ ਮੇਰਾ ਅੰਸ਼ ਬੰਸਿਆ ਤੇ ਜਿਨ੍ਹਾਂ ਨੂੰ ਅਣਸਬੰਸ ਕਿਹਾ ਉਹਨਾਂ ਦੀਆਂ 1500 ਵਕ ਵਕ ਜਥੇਬੰਦੀਆਂ ਤੇ 1500 ਪਾਸੇ ਨੂੰ ਵਕ ਵਕ ਮੂੰਹ ਹੈ ਕੋਈ ਕਿਸੇ ਪਾਸੇ ਨੂੰ ਤੇ ਪਰਦਾ ਕੋ ਕਿਸੇ ਪਾਸੇ ਨੂੰ ਮੈਂ ਅੱਜ ਇਸ ਸਟੇਜ ਤੋਂ ਐਲਾਨ ਕਰਦਾ ਕੋਈ ਸਿੱਖ ਪੰਥਕ ਜਥੇਬੰਦੀ ਮੇਰੀ ਧੌਣ ਵੀ ਵੱਢ ਦੇ ਮੈਂ ਉਹਦੀ ਮੁਖਾਲਵਤ ਨਹੀਂ ਕਰਦਾ ਇਹ ਤੋਂ ਮੈਂ ਕੁਝ ਇਕੱਠਾ ਕਰਕੇ ਨਹੀਂ ਖਾਣਾ ਖਾਣਾ ਨਾਮ ਕੋ ਜਦਾਦ ਬਣਾਉਣੀ ਆ ਇਹ ਲੇਖਾ ਪਰ ਉਦਣ ਹੀ ਹੋਣਾ ਜਦ ਜਦ ਮੈਂ ਸੰਸਾਰ ਤੋਂ ਤੁਰ ਗਿਆ ਮੈਂ ਨਹੀਂ ਕਹਿਣਾ ਬਤ ਤੁਸੀਂ ਮੇਰਾ ਸਾਥ ਦਿਓ ਦੇ ਤੁਸੀਂ ਬਥੇਰਾ ਰਹਿ ਜਾਓ ਸੰਗਤ ਤੋਂ ਮੈਨੂੰ ਕੋਈ ਗਲਾ ਨਹੀਂ ਜਿੰਨਾ ਪ੍ਰੇਮ ਮੇਰੇ ਖਿਆਲ ਨਾਲ ਸੰਗਤ ਨੇ ਮੈਨੂੰ ਦਿੱਤਾ ਹੈ ਪਿਛਲੇ 20 25 ਸਾਲਾਂ ਚ ਕਿਸੇ ਆਗੂ ਨੇ ਇਹਨਾਂ ਪ੍ਰੇਮ ਨਹੀਂ ਸੰਗਤ ਨੇ ਦਿੱਤਾ ਮੈਂ ਆਗੂ ਵੀ ਨਹੀਂ ਖਵਾਉਂਦਾ ਮੈਂ ਤੁਹਾਡਾ ਭਰਾ ਆ ਛੋਟਾ ਮੇਕੋ ਬੇਨਤੀ ਕਰਦਾ ਨੌਜਵਾਨੋ ਮੈਨੂੰ ਮਾੜਾ ਬੋਲੋ ਚੰਗਾ ਬੋਲੋ ਪਰ ਆ ਨਸ਼ਿਆਂ ਦਾ ਕੋਹੜ ਛੱਡ ਦਿਓ ਅੱਜ ਉਸ ਮਹਾਨ ਸਿੱਖ ਦੀ ਵਰਸੀ ਤੇ ਆਏ ਆ ਅੱਜ ਉਸ ਮਹਾਨ ਸੂਰਮੇ ਦੇ ਪਿੰਡ ਆਇਆ ਇਹ ਵਚਨ ਕਰੋ ਸਤਗੁਰ ਦੀ ਜੂਰੀ ਦੇ ਵਿੱਚ ਤੇ ਜੜੀਆਂ ਬੱਜਰ ਕਹਤਾਂ ਸਿੱਕੇ 'ਚ ਲਿਖੀਆਂ ਜਿਹੜਾ ਸਤਗੁਰ ਨੇ ਕਿਹਾ ਕੇਸਾਂ ਦੀ ਬੇਅਦਬੀ ਨਹੀਂ ਕਰਨੀ ਨਸ਼ੇ ਨਹੀਂ ਕਰਨੇ ਇਹ ਸਾਰਾ ਕੁਝ ਬੰਦ ਕਰਕੇ ਖੰਡੇ ਬਾਟੇ ਦੀ ਪੌਣ ਛਕਣੀ ਜਿੰਨਾ ਅੱਜ ਛਕੀ ਹੈ ਉਹਨਾਂ ਨੂੰ ਪੁੱਛੋ ਉਹ ਸਤਗੁਰ ਦੇ ਹਾਲ ਮੁਕੋ ਕੇ ਆਏ ਨੇ ਉਹਨਾਂ ਪੰਜ ਪਿਆਰਿਆਂ 'ਚ ਕਲਗੀ ਵਾਲੇ ਨੂੰ ਵੇਖਿਆ ਕਲਗੀ ਵਾਲੇ ਨੇ ਪੁੱਛਿਆ ਪੁੱਤਰੋ ਜੇ ਧਰਮ ਦੀ ਖਾਤਰ ਧਰਮ ਯੁੱਧ ਚ ਸੀਸ ਵਾਰਨਾ ਪਿਆ ਵਾਰੋਗੇ ਉਹ ਅੰਦਰ ਕਹਿ ਕੇ ਆਏ ਨੇ ਪੀ ਵਾਰਾਂਗੇ ਤੇ ਵਾਰਨਗੇ ਜਿਹੜੇ ਸੀਸ ਵਾਰਨ ਦੇ ਚਾਹਵਾਨ ਨੇ ਜਿਹੜੇ ਪੰਜਾਬ ਲਈ ਮਰ ਮਿਟਣ ਦਾ ਦਾਵਾ ਕਰਦੇ ਨੇ ਉਹਨਾਂ ਨੂੰ ਪਹਿਲਾਂ ਆਪਣਾ ਸੀਸ ਕਲਗੀਆਂ ਵਾਲੇ ਦੇ ਚਰਨਾ ਚ ਵਾਰਨਾ ਪੈਣਾ ਹੈ ਮਰੇ ਨੂੰ ਕੋਈ ਨਹੀਂ ਮਾਰ ਸਕਦਾ ਜੇ ਮੌਜ ਦਾ ਭੈ ਖਤਮ ਕਰਨਾ ਹੈ ਤੇ ਚਲੋ ਪਹਿਲਾਂ ਕਲਗੀਆਂ ਦੇ ਚਰਨਾ ਚ ਮਰੀਏ ਪਹਿਲਾਂ ਆਪਣਾ ਸੀਸ ਵਧ ਕੇ ਉਹ ਦੇ ਚਰਨਾ ਚ ਛੁੱਟੀਏ ਤੇ ਜਿਹਦਾ ਸੀਸ ਕਲਗੀ ਨਾਲ ਕੋ ਚਲ ਗਿਆ ਉਹਨੂੰ ਨਾ ਮੌਤ ਡਰਾਵੇ ਨਾ ਭੁੱਖ ਸਤਾਵੇ ਉਹਨੂੰ ਨਾ ਕੋ ਕੋਲ ਕਾਲ ਕੋਠੀ ਡਰਾ ਸਕਦੀ ਨਾ ਕੋ ਜੇਲ ਨਾ ਕੋ ਗੋਲੀ ਨਾ ਤੋਪ ਨਾ ਟੈਂਕ ਇਥੇ ਸੂਰਮਿਆਂ ਨੇ ਸਾਬਤ ਕੀਤਾ ਹੈ ਹਿੰਦੁਸਤਾਨ ਦੀ ਹਕੂਮਤ ਕਹਿੰਦੀ ਸੀ ਤੇ ਅਸੀਂ ਮੈਂਟਾਂ ਦੇ ਵਿੱਚ ਆਹ ਕਰਦੇ ਹਾਂਗੇ ਉਹ ਕਰਦੇ ਹਾਂਗੇ ਸੂਰਮਿਆਂ ਨੇ ਅਗਰ ਦੰਦ ਖਾਟੇ ਕਰਕੇ ਤੁਰੇ ਸੀ ਅਸੀਂ ਅੱਜ ਵੀ ਉਹ ਕਹਿੰਨੇ ਆ ਦੇਸ਼ ਦਾ ਗ੍ਰਹਿ ਮੰਤਰੀ ਧਿਆਨ ਦਿੰਦਾ ਕਾਲਿਸਤਾਨ ਨੂੰ ਕੁਚਲ ਦਿਆਂਗੇ ਅਸੀਂ ਉਹਨਾਂ ਉਹਦੀਆਂ ਗੱਲ ਕਹਿੰਨੇ ਆ ਸਿਰ ਲੱਥਿਆ ਜਾਣਾ ਕੁਚਲਿਆ ਜਾਣਾ ਨਹੀਂ ਹੁੰਦਾ ਤੂੰ ਸਿਰ ਲਾ ਸਕਦਾ ਤੇ ਕੋ ਲਾਮੋਂ ਲਸ਼ਕਰ ਹੈ ਜੇ ਕਿਸੇ ਤੇ ਯੁਰਤ ਹੈ ਤੇ ਸਾਡੇ ਕੋ ਇਨਮਾਨਿਕ ਮਨਾ ਕੇ ਵਿਖਾਓ ਜੇ ਕਿਸੇ ਤੇ ਯੁਰਤ ਹੈ ਸਾਨੂੰ ਸਾਡੇ ਪਾਤਸ਼ਾਹੀ ਦਾਵੇ ਤੋਂ ਢਕਾ ਕੇ ਦਿਖਾ ਦਿਓ ਜਿੱਦਣ ਅਸੀਂ ਪਟਕ ਗਏ ਅਸੀਂ ਨਿਵੇਂ ਤਾਂ ਬੈਠਾਂਗੇ ਤੇ ਸਾਡਾ ਪੰਥ ਸਾਡੇ ਜਿਹੜੇ ਜੁਦੀਆਂ ਮਰਨ ਦੇ ਕਾਬਿਲ ਹੂ ਬਾਕੀ ਆਜੇ ਥੇ ਅੱਜ ਦੀਪ ਸਿੱਧੂ ਦੇ ਘਰ ਆਤਾ ਭਾਈ ਮਨਦੀਪ ਸਿੰਘ ਸਿੱਧੂ ਪਹੁੰਚੇ ਬਹੁਤ ਗੱਲਾਂ ਉੱਡੀਆਂ ਕਿ ਸਾਡਾ ਪਰਿਵਾਰ ਨਾਲ ਵਖਰੇਵਾ ਹੈ ਜਾਂ ਅਸੀਂ ਉਹਨਾਂ ਦੇ ਖਿਲਾਫ ਆ ਉਹ ਸਾਡੇ ਖਿਲਾਫ ਆ ਮੈਂ ਅੱਜ ਤੱਕ ਕਿਸੇ ਦੇ ਖਿਲਾਫ ਸ਼ਬਦ ਨਹੀਂ ਬੋਲਿਆ ਪਰਵਾਹ ਨਾ ਮੈਂ ਬੋਲਣਾ ਨਾ ਮੇਰੀ ਆਦਤ ਹੈ ਹਾਂ ਵਖਰੇਵੇਂ ਕੁਝ ਪੈ ਜਾਂਦੇ ਨੇ ਜਦੋਂ ਆਪਾਂ ਬੈਠੀਏ ਨਾ ਜਦੋਂ ਇਕੱਠਿਆਂ ਨਾ ਬੈਠੀਏ ਵਖਰੇਵੇਂ ਪੈ ਜਾਂਦੇ ਨੇ ਅੱਜ ਜੋ ਆਏ ਨੇ ਮੈਂ ਬਹੁਤ ਧੰਨਵਾਦ ਕਰਦਾ ਹਾਂ ਮੈਂ ਇਸ ਸਟੇਜ ਤੋਂ 사ਤਗੁਰ ਦੀ ਹਜ਼ੂਰੀ ਚ ਇੱਕ ਜਥੇਬੰਦੀ ਦਾ ਸੇਵਾਦਾਰ ਪੰਥ ਦਾ ਦਾਸ ਹੋਣ ਦੇ ਨਾਤੇ ਵੀ ਕਹਿਣਾ ਪੇ ਤੁਸੀਂ ਸ਼ਹੀਦ ਦਾ ਪਰਿਵਾਰ ਜੋ ਤੇ ਸ਼ਹੀਦ ਦਾ ਪਰਿਵਾਰ ਅੱਧੀ ਜ਼ੁਬਾਨ ਨਾਲ ਸਾਨੂੰ ਜਿੱਥੇ ਜੋਕ ਮਲਾਵੇ ਉਹ ਸਾਨੂੰ ਮਨਜ਼ੂਰ ਹੋਊਗਾ ਅਸੀਂ ਪਿੱਛੇ ਨਹੀਂ ਹਟਦੇ ਮੈਂ ਹੋਰਨਾਂ ਨੂੰ ਵੀ ਕਹਿਣਾ ਇਹ ਕੋਈ ਮੇਲਾ ਨਹੀਂ ਜਿਹੜਾ ਅਸੀਂ ਲੁੱਟ ਲੈਣਾ ਇੱਕ ਕੰਡਿਆਂ ਦੀ ਸੇਜ ਹੈ ਜਿੱਥੇ ਅਸੀਂ ਤੁਰਨਾ ਹੈ ਜੇ ਤੁਸੀਂ ਨਹੀਂ ਸਾਡੇ ਨਾਲ ਤੁਰ ਸਕਦੇ ਤੁਸੀਂ ਖੜ ਕੇ ਤਮਾਸ਼ਾ ਵੇਖੋ ਤੁਸੀਂ ਖੜ ਕੇ ਵੇਖੋ ਵੀ ਸਾਡੇ ਪੈਰ ਕਿਵੇਂ ਛਲਣੀ ਹੁੰਦੇ ਤੁਸੀਂ ਖੜੋ ਖੜ ਕੇ ਵੇਖੋ ਵੀ ਅਸੀਂ ਗੋਲੀਆਂ ਕਿਵੇਂ ਖਾਂਦੇ ਆ ਤੁਸੀਂ ਖੜ ਕੇ ਵੇਖੋ ਸਾਡੇ ਸਰੀਰ ਤੇ ਫਟ ਕਿਵੇਂ ਪੈਂਦੇ ਨੇ ਪਰ ਮੇਰੀ ਇੱਕ ਬੇਨਤੀ ਹੈ ਤੁਸੀਂ ਖੜ ਕੇ ਤਮਾਸ਼ਾ ਵੇਖੋ ਅਸੀਂ ਇੱਕ ਦਿਨ ਮੀਣਾ ਨਹੀਂ ਮਾਰਾਂਗੇ ਤੁਸੀਂ ਕਿਉਂ ਨਹੀਂ ਆਉਂਦੇ ਪਰ ਜਿਹੜੇ ਤੁਰ ਪਏ ਇਸ ਰਾਤ ਨੂੰ ਦੀ ਲਤਾਂ ਨਾ ਖਿੱਚੋ। ਹਕੂਮਤ ਦੇ ਪੱਖ ਜਨਾ ਖਲੋ ਜਾ ਕਰੋ। ਆਪਣੇ ਭਰਾਵਾਂ ਤੇ ਪਰਚੇ ਨਾ ਕਰਾਉਣ ਲੱਗ ਪਿਆ ਕਰੋ। ਇਹ ਕੋਈ ਚੰਗੀ ਖੇਡ ਨਹੀਂ। ਇਹਦੇ ਨਤੀਜੇ ਮਾੜੇ ਨਿਕਲਦੇ ਨੇ। ਸਾਰੇ ਘਰੋ ਘਰੀ ਸ਼ੇਰ ਹੁੰਦੇ ਆ। ਪਰ ਮੈਂ ਇੱਕ ਗੱਲ ਕਹਿਣਾ। ਜੇ ਸਾਡੇ ਚਾਰ ਗਿਣਤੀ ਦੇ ਪੰਥ ਦੇ ਬੰਦੇ ਆ ਜੇ ਆਪਸ ਵਿੱਚ ਲੜ ਕੇ ਮਾਰਨ ਦਾ ਇੱਕ ਮੈਦਾਨ ਛੱਡ ਲਓ ਤੇ ਇੱਕ ਦਿਨ ਸਿਆਪਾ ਨਬੇੜ ਦਈਏ ਸਾਰਾ ਫਿਰ। ਤੇ ਜੇ ਲੜਨਾ ਦਿੱਲੀ ਦੀ ਹਕੂਮਤ ਦੇ ਖਿਲਾਫ ਫਿਰ ਆਪਣੇ ਵਖਰੇਵੇਂ ਭੁੱਲ ਜਾਓ ਮੇਰਾ ਜਿਹਦੇ ਨਾਲ ਵੀ ਵਖਰੇਵਾ ਸੀ ਅੱਜ ਤੱਕ ਆ ਸਤਗੁਰ ਦੀ ਹਜੂਰੀ ਹੈ ਨਾ ਮੇਰੇ ਮਨ ਚ ਰਹੂਗਾ ਨਾ ਮਰੀ ਜ਼ੁਬਾਨ ਤੇ ਆਊਗਾ